ਹਾਂਜੀ, ਕੀ ਹਾਲ ਆ ਜੀ? ਸਤਾਈ ਮਈ ਦੋ ਹਜ਼ਾਰ ਚੌਵੀ ਦੀਆਂ ਬਾਜ਼ੀਆਂ ਦੇ ਨਤੀਜੇ ਲੈ ਕੇ ਆਏ ਆ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਪਹਿਲਾ ਆ ਗਿਆ ਜੀ ਪਿੰਡ ਅਕਬਰਪੁਰ ਛੰਨਾ, ਇੱਕ ਸੌ ਛੇ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ, ਤਿੰਨ ਵੱਜ ਕੇ ਪੰਜਾਹ ਮਿੰਟ ਤੇ ਬਾਜੀ ਨਿਬੜ ਗਈ ਜੀ। ਪ੍ਰਦੀਪ ਮੁਲਗੂਆਰਾ ਵਾਧਾ ਪਲੱਸ ਸਾਂਝੀ ਪਲੱਸ ਮੋਟਰਸਾਈਕਲ ਜੀ। ਜਸਲੀਨ ਜੰਟਾ ਸਰੌਂਦ ਸਾਂਝੀ ਪਲੱਸ ਕੱਪ, ਫੌਜੀ ਰੋਹੀੜਾ ਸਾਂਝੀ ਪਲੱਸ ਕੱਪ, ਸਣੀ ਆਦਮਵਾਲ ਸਾਂਝੀ। ਪਿੰਡ ਆ ਗਿਆ ਮਾਖਾ ਮਾਨਸਾ, ਇੱਕ ਸੌ ਇਕੱਤੀ ਉੱਡੇ ਸੀਗੇ ਜੀ, ਬਹੱਤਰ ਸੌ ਮੁੱਢ ਨੂੰ, ਚਾਰ ਸਤਾਰਾਂ ਤੇ ਬਾਜੀ ਨਿਬੜ ਗਈ। ਸੋਹਣ ਵੀਰੇਵਾਲ ਫੋਰਡ ਜੇਤੂ, ਸਰਬੀ ਝਨੀਰ ਫਰਿੱਜ ਜੇਤੂ, ਲਾਡੀ ਵੜਿੰਗ ਕੂਲਰ ਜੇਤੂ ਜੀ। ਤਿੰਨ ਨਾਮ ਸੀਗੇ। ਸਤਾਰਾਂ ਸਤਾਈ ਮਈ ਦੋ ਹਜ਼ਾਰ ਚੌਵੀ, ਪਿੰਡ ਮਾਖਾ। ਪਿੰਡ ਆ ਗਿਆ ਜੀ ਬਲਿਆਲ ਸੰਗਰੂਰ, ਇੱਕ ਸੌ ਪਚਵੰਜਾ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ, ਪੰਜਾਂ 'ਚ ਬਾਜੀ ਸਾਂਝੀ ਹੋ ਗਈ ਸੀਗੀ, ਚਾਰ ਵਜੇ ਬਾਜੀ ਨਿਬੜੀ ਜੀ। ਗੀਤਾ ਮਾਨ ਭੁੱਚੋ ਮੋਟਰਸਾਈਕਲ ਪਲੱਸ ਸਾਂਝੀ, ਤਾਰੀ ਛਾਹੜ ਫਰਿੱਜ ਪਲੱਸ ਸਾਂਝੀ, ਲਾਡੀ ਵੜਿੰਗ ਕੂਲਰ ਸਾਂਝੀ, ਲੱਖਾ ਦੁੱਗਾ ਸਾਂਝੀ ਤੇ ਲਾਲੀ ਸੰਗਰੂਰ ਇਹਦੀ ਸਾਂਝੀ ਹੋ ਗਈ ਜੀ। ਪੰਜਾਂ ਕਬੂਤਰਾਂ ਦੀ ਸਾਂਝੀ ਹੋ ਗਈ। ਤਿੰਨ ਨਾਮ ਸੀਗੇ, ਮੋਟਰਸਾਈਕਲ, ਫਰਿੱਜ ਤੇ ਕੂਲਰ। ਫਿਰ ਆ ਗਿਆ ਜੀ ਪਿੰਡ ਖੋਜਕੀਪੁਰ ਹੁਸ਼ਿਆਰਪੁਰ, ਇੱਕ ਸੌ ਬਹੱਤਰ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ ਜੀ, ਚਾਰ ਵਜੇ ਬਾਜੀ ਨਿਬੜੀ। ਗੁਰਜੀਤ ਕੋਟਲੀ ਫਰਿੱਜ, ਮਣੀ ਢੰਡੀਆਂ ਵਾਸ਼ਿੰਗ ਮਸ਼ੀਨ, ਸਾਬੀ ਤੱਲਣ ਐਲ ਸੀ ਡੀ, ਜਸਕਰਨ ਤਲਵੰਡੀ ਕੂਲਰ, ਜੱਸਾ ਕਾਲਾ ਸੰਘਿਆ ਪੱਖਾ, ਬ੍ਰੇਕਾਂ ਫੇਲ ਮਹਿਕਮਾ ਆ ਗਿਆ ਜੀ ਪੱਖਾ, ਗਗਨ ਧੌਗੜੀ ਪੱਖਾ ਜੀ। ਫਿਰ ਆ ਗਿਆ ਜੀ ਪਿੰਡ ਮੰਨੂਪੁਰ ਲੁਧਿਆਣਾ, ਇੱਕ ਸੌ ਦੋ ਉੱਡੇ ਸੀਗੇ, ਬਾਈ ਸੌ ਮੁੱਢ ਨੂੰ ਜੀ, ਪੰਜ ਵੱਜ ਕੇ ਚਾਰ ਵੱਜ ਕੇ ਪੰਦਰਾਂ ਮਿੰਟ 'ਤੇ ਬਾਜੀ ਨਿਬੜੀ ਜੀ। ਲਵਲੀ ਡੂਮਛੇੜੀ, ਲੱਖੀ ਭਾਵਰੀ, ਪਿੱਦੂ ਬਾਠਾਂ ਤੇ ਫੌਜੀ ਬਹੇੜ, ਜੱਸੀ ਮਾਦਪੁਰਾ, ਜੀਤ ਖਰੜ, ਸੋਨੀ ਛੰਨਾ, ਡਾਕਟਰ ਮੱਖਣ ਰਮਾਣਾ ਜੀ। ਫਿਰ ਆ ਗਈ ਜੀ ਸਤਾਈ ਮਈ ਦੋ ਹਜ਼ਾਰ ਚੌਵੀ, ਪਿੰਡ ਢੰਡੌਲੀ, ਸਤਾਈ ਉੱਡੇ ਸੀਗੇ, ਬਾਈ ਸੌ ਮੁੱਢ ਨੂੰ ਜੀ, ਤਿੰਨ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜ ਗਈ ਸੀਗੀ। ਕੁਲਵੰਤ ਸੁਨਾਮ ਜੀ, ਇਹ ਇਕੱਲਾ ਬਾਜੀ ਜਿੱਤ ਗਿਆ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਤੇ ਚੈਨਲ ਆਪਣੀ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।